ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਤੇ ਕੈਨੇਡਾ ਦੇ ਵਿੱਚ ਜਿਵੇਂ ਕਿ ਫੈਡਰਲ ਇਲੈਕਸ਼ਨ ਦੋ ਹਜ਼ਾਰ ਪੱਚੀ ਨੂੰ ਲੈ ਕੇ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ। ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਦੇ ਵੱਲੋਂ ਆਪੋ ਆਪਣਾ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਦੇ ਨਾਲ ਕੀਤਾ ਜਾ ਰਿਹਾ, ਆਪਣੀਆਂ ਪਾਲਿਸੀਜ਼ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਸਾਰਿਆਂ ਦੇ ਨਾਲ। ਤੇ ਅੱਜ ਦੀ ਇਸ ਇੰਟਰਵਿਊ ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਇੰਡੀਪੈਂਡੈਂਟ ਕੈਂਡੀਡੇਟ ਜੋ ਖੜੇ ਹੋਏ ਨੇ Brampton Chinguacousy Park ਤੋਂ Avi Dhaliwal ਜੀ। ਉਹਨਾਂ ਦੀਆਂ ਪਾਲਿਸੀਜ਼ ਇੱਕ ਵਾਰੀ ਫਿਰ ਤੋਂ ਜਾਣਦੇ ਹਾਂ ਤੇ ਹੁਣ ਤੱਕ ਨੂੰ ਉਹਨਾਂ ਨੂੰ ਕਿੱਦਾਂ ਦਾ ਰਿਸਪਾਂਸ ਮਿਲ ਰਿਹਾ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਅੱਜ ਦੇ ਇਸ ਇੰਟਰਵਿਊ ਦੇ ਵਿੱਚ। ਇਸ ਦੇ ਨਾਲ ਹੀ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ,
ਗੁਰਜੀਤ ਜੀ, ਤੁਹਾਨੂੰ ਤੇ ਤੁਹਾਡੇ ਸਾਰੇ ਹਮਦਰਦ ਦੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਸਰ?
ਬਹੁਤ ਵਧੀਆ, ਤੁਸੀਂ ਦੱਸੋ ਜੀ।
ਬਹੁਤ ਵਧੀਆ ਸਰ, thank you. ਤੇ ਨਾਲ ਹੀ ਅ, ਜਿਵੇਂ ਕਿ ਲਾਸਟ ਵੀਕ ਆਪਾਂ ਇੰਟਰਵਿਊ ਕੀਤੀ ਸੀਗੀ, ਉਸ ਤੋਂ ਬਾਅਦ ਹੁਣ ਤੱਕ ਦੀ ਕੀ ਪ੍ਰੋਗਰੈਸ ਹੈ, ਕਿਵੇਂ ਦਾ ਤੁਹਾਨੂੰ ਹੁੰਗਾਰਾ ਮਿਲ ਰਿਹਾ ਆਡੀਅੰਸ ਦਾ?
ਸੋ ਲਾਸਟ ਵੀਕ ਜਦੋਂ ਆਪਾਂ ਇੰਟਰਵਿਊ ਕੀਤੀ, ਉਦੋਂ ਬਾਅਦ ਚ ਸਾਡੇ ਕੋਲੇ ਅ, ਪੰਜ ਇਵੈਂਟ ਹੋਏ ਤੇ ਉਹਦੇ ਚ ਬਹੁਤ ਵਧੀਆ ਸਾਨੂੰ ਹੁੰਗਾਰਾ ਮਿਲਿਆ।
ਜੀ।
ਹਰੇਕ ਇਵੈਂਟ ਦੇ ਵਿੱਚ ਤਿੰਨ ਸੌ ਤੋਂ ਲੈ ਕੇ ਚਾਰ ਸੌ ਤੱਕ ਲੋਕ ਸਾਡੇ ਉੱਥੇ ਪਾਰਟਿਸਿਪੇਟ ਕੀਤੇ।
ਹੂੰ ਜੀ। ਹੂੰ
ਥਰਸਡੇ ਨੂੰ ਸਾਡਾ ਜਿਹੜਾ ਇਵੈਂਟ ਸੀਗਾ, ਉਹ ਈਗਲ ਫਰੇਟ ਤੇ ਸੀਗਾ ਤੇ ਫਰਾਈਡੇ ਨੂੰ ਸੀਗਾ ਕੈਨੇਡੀਅਨ ਫਲੈਟ ਬੈੱਡ ਤੇ, ਤੇ ਸੈਟਰਡੇ ਨੂੰ ਸੀਗਾ ਸਾਡਾ ਟਰੂ ਮਕੈਨਿਕ ਤੇ।
ਜੀ। ਹੂੰ
ਸੈਟਰਡੇ ਨੂੰ ਕਾਫੀ ਇਵੈਂਟ ਸੀਗੇ, ਹੋਰ ਘਰਾਂ 'ਚ ਵੀ ਸੀਗੇ ਇੰਡੀਵਿਜੂਅਲੀ, ਤੇ ਸੰਡੇ ਨੂੰ ਸਾਡਾ ਸਾਡਾ ਸੀਗਾ ਨਿਊ ਮਾਲਵਾ ਦੇ।
ਜੀ। ਹੂੰ
ਸੋ ਸਾਡਾ ਜਿਹੜਾ ਸਾਡੇ ਜਿਹੜੇ ਇਵੈਂਟ ਆ, ਬਹੁਤ ਲੋਕ ਸਾਨੂੰ ਰਿਕੁਐਸਟ ਕਰ ਰਹੇ ਵੀ ਸਾਡੇ ਇੱਥੇ ਇਵੈਂਟ ਕਰੋ, ਅਸੀਂ ਸੱਦਦੇ ਹਾਂ, ਕਿਉਂਕਿ ਸਾਨੂੰ ਬਹੁਤ ਵਧੀਆ ਅ, ਮਿਲ ਰਹੀ ਹੈ, ਸਫਲਤਾਪੂਰਵਕ ਪੂਰਵਕ ਹੁੰਗਾਰਾ ਮਿਲ ਰਿਹਾ, ਕਿਉਂਕਿ they know I am the only one who's uh, not running at the party platform.
ਓਕੇ। ਹੂੰ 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 ਜੀ। ਹੂੰ
So they know these these candidates uh, not putting the people first.
ਹੂੰ
So uh, I always work for the people first, businesses first, and all other areas. But we need to we raise those voices.
ਹੂੰ ਜੀ।
ਸੋ ਜਿਵੇਂ ਕਿ ਆਪਾਂ ਨੂੰ ਤੁਹਾਨੂੰ ਪਤਾ ਵੀ ਜਿਵੇਂ ਅਹ, ਜਿਹੜੇ ਕਿ ਹੁੰਦੇ ਕੈਂਡੀਡੇਟ ਆ, ਇਹਨਾਂ ਨੂੰ ਇਹ ਕੈਂਡੀਡੇਟ ਸੋਚਦੇ ਆ ਵੀ ਅਸੀਂ ਲੋਕ ਜਿਹੜੇ ਹੈਗੇ ਅਸੀਂ ਇਹਨਾਂ ਨੂੰ ਕੰਟਰੋਲ ਕਰਦੇ ਆ, ਹਾਲਾਂਕਿ people produce the leaders, not leaders produce the people.
ਹੂੰ ਹੂੰ ਜੀ। ਹੂੰ
So leaders ਜਿਹੜੇ ਹੈਗੇ ਆ, ਇਹਨਾਂ ਨੂੰ ਪਾਰਟੀਆਂ ਕੰਟਰੋਲ ਕਰਦੀ ਆ, ਪਾਰਟੀਆਂ ਨੂੰ ਬਿਊਰੋਕ੍ਰੇਸੀ ਕੰਟਰੋਲ ਕਰਦੀ ਆ, ਬਿਊਰੋਕ੍ਰੇਸੀ ਨੂੰ ਲੌਬੀਇਸਟ ਕੰਟਰੋਲ ਕਰਦੇ ਆ, ਲੌਬੀਇਸਟ ਨੂੰ ਕੁਝ ਇਨਫਲੂਐਂਸ਼ੀਅਲ ਜਿਹੜੇ ਲੋਕ ਹੁੰਦੇ ਆ ਉਹ ਕੰਟਰੋਲ ਕਰਦੇ ਆ।
ਹੂੰ ਜੀ। ਹੂੰ
ਤੇ ਸਾਨੂੰ ਬਹੁਤ ਜ਼ਿਆਦਾ ਅਸੀਂ ਡੋਰ ਨੌਕਿੰਗ ਵੀ ਕਰਦੇ ਆ, ਸਾਡੇ ਕੋਲ ਗੁੱਡ ਵਾਲੰਟੀਅਰਸ ਟੀਮ ਆ।
ਹੂੰ
So so far everything is going very very good.
ਜੀ। ਜੀ ਸਰ, ਜਿਵੇਂ ਤੁਸੀਂ ਦੱਸਿਆ ਤੁਸੀਂ ਡੋਰ ਨੌਕਿੰਗ ਵੀ ਕਰਦੇ ਹੋ, ਤਾਂ ਉੱਥੇ ਜਦੋਂ ਤੁਸੀਂ ਜਾਂਦੇ ਹੋ ਤਾਂ ਲੋਕਾਂ ਦੀ ਸਭ ਤੋਂ ਪਹਿਲੀ ਕੀ ਮੰਗ ਹੁੰਦੀ ਹੈ, ਕੀ ਉਹ ਚੇਂਜ ਭਾਲਦੇ ਨੇ ਕੈਨੇਡਾ ਦੇ ਵਿੱਚ?
ਸੋ ਜ਼ਿਆਦਾਤਰ ਜਦੋਂ ਅਸੀਂ ਡੋਰ ਨੌਕਿੰਗ ਕਰਦੇ ਹਾਂ, ਲੋਕ ਜਿਹੜੇ ਸੋਚਦੇ ਆ, ਕਹਿੰਦੇ ਵੀ ਦਸ ਸਾਲ ਤੋਂ ਪਿਛਲੇ ਤੋਂ ਲਿਬਰਲ ਦੀ ਗਵਰਨਮੈਂਟ ਆ, ਵੀ ਇਹਨਾਂ ਨੇ ਹੀ ਸਾਰਾ ਜਿਹੜਾ ਸਿਸਟਮ ਆ ਇਹਨੂੰ ਓਵਰਲੋਡ ਕੀਤਾ ਤੇ ਅ, ਵੀ ਜਿਹੜੀ ਲਿਬਰਲ ਨੇ ਜਿਵੇਂ ਕਿ ਲਗਜ਼ਰੀ ਟੈਕਸ ਵਧਾਇਆ ਤੇ ਅ, ਦੂਜਾ ਆਹ ਕੈਪੀਟਲ ਗੇਨ ਵਧਾਏ, ਕਾਰਬਨ ਟੈਕਸ ਲਾਏ ਤੇ ਹੋਰ ਜਿਹੜੇ ਕਿ ਇੰਨੀ ਕੁ ਮੈਸ ਇਮੀਗ੍ਰੇਸ਼ਨ ਇਹਨਾਂ ਨੇ ਡੰਪ ਕੀਤੀ ਇੱਥੇ, ਪਲੱਸ ਜਿਹੜੀ ਕਿ ਅ, ਇਹਨਾਂ ਨੇ visitor visa, study permit visa, Refugee, so they people complaint ਹੈ ਨਾ, ਤੇ ਉਹ ਕਹਿੰਦੇ ਵੀ ਜਿੰਨਾ ਕ੍ਰਾਈਮ ਵਧਿਆ, ਜਿਹੜੀ ਕ੍ਰਾਈਮ ਵਧੀ ਆ ਬਹੁਤ ਜ਼ਿਆਦਾ, ਆਟੋ ਥੈਫਟ ਹੋਇਆ ਜਾਂ ਵਾਇਲੈਂਸ ਵੱਧਦੀ ਆ ਜਾਂ ਜਿਹੜੀ ਫਾਈਨੈਂਸ਼ੀਅਲੀ ਲੋਕਾਂ ਨੂੰ ਹਾਰਡਸ਼ਿਪ ਆ ਰਹੀ ਆ, ਸੋ ਵੀ ਇਹ ਲਿਬਰਲਸ ਨੇ ਜਿਹੜਾ ਕਿ ਆਪਦਾ ਵੋਟ ਬੈਂਕ ਵਧਾਉਣ ਵਾਸਤੇ ਵੀ ਅਸੀਂ ਪਰਮਾਨੈਂਟਲੀ ਫੋਰਐਵਰ ਅਸੀਂ ਪਾਵਰ ਦੇ ਵਿੱਚ ਰਹੀਏ, ਤੇ ਲੋਕ ਇਹੀ ਕਹਿੰਦੇ ਵੀ ਇਹਨਾਂ ਨੇ ਜਿਹੜਾ ਸਿਸਟਮ ਨੂੰ ਡਿਸਟਰੋਏ ਇਹਨਾਂ ਨੇ ਕੀਤਾ।
ਹੂੰ ਹੂੰ ਜੀ। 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 ਓਕੇ
ਤੇ ਦੂਜਾ ਉਹ ਕਹਿੰਦੇ ਆ ਵੀ ਜਿਹੜਾ ਜਿਹੜੀ ਕੰਜ਼ਰਵੇਟਿਵ ਆ, ਕੰਜ਼ਰਵੇਟਿਵ ਦੇ ਵੀ ਜਿਹੜੀਆਂ ਪਾਲਿਸੀਜ਼ ਆ, ਉਹਨਾਂ ਨੇ ਪ੍ਰੋਪਰ ਪਾਲਿਸੀਜ਼ ਰਿਲੀਜ਼ ਨਹੀਂ ਕੀਤੀਆਂ। ਉਹ ਸਲੋਗਨਸ ਤੇ ਹੀ ਵਰਕਆਊਟ ਕਰ ਰਹੇ ਆ। ਜਿੱਦਾਂ ਪਹਿਲਾਂ ਕਹਿੰਦੇ ਸੀਗੇ ਕਾਮਨ ਸੈਂਸ, ਫੇਰ ਲੱਗੇ ਉਹ ਬ੍ਰਿੰਗ it home, ਹੁਣ ਕਹਿਣ ਲੱਗੇ Canada First. So they are keep changing their slogan, so they ਉਹਨਾਂ ਦੀ ਕੋਈ ਸੋਲਿਡ ਪਾਲਿਸੀਜ਼ ਨਹੀਂ ਹੈਗੀ। So they were very happy ਜਿਹੜੇ ਮੈਂ ਪੰਤਾਲੀ ਪਾਲਿਸੀ ਡਰਾਫਟ ਕੀਤੀਆਂ ਗਰਾਊਂਡ ਲੈਵਲ ਤੋਂ। ਸਾਡੀ ਜਿਹੜੀ ਅ, ਜਦੋਂ ਅਸੀਂ ਹਰੇਕ ਪਾਲਿਸੀ ਦੇ ਇੱਕ ਵੀਡੀਓ ਪਾਉਨੇ ਆ ਜਾਂ ਹੋਰ ਪਾਉਨੇ, ਸਾਡੇ ਕੋਲ ਹਾਫ ਅ ਮਿਲੀਅਨ ਤੋਂ ਉੱਪਰ ਇੰਸਟਾਗ੍ਰਾਮ ਦੇ ਉੱਤੇ ਫੇਸ FACEBOOK ਦੇ ਉੱਪਰ ਵਿਊ ਹੋ ਚੁੱਕਿਆ।
ਓਕੇ
ਸਾਡੀ ਜਿਹੜੀ ਵੈਬਸਾਈਟ ਆ, ਉਹਦੇ ਉੱਤੇ ਵੀ every day four to five thousand visitors ਆਉਂਦੇ ਆ। ਸਾਡੇ ਕੋਲ ਸਾਰਾ ਡਾਟਾ ਹੁੰਦਾ, ਰਾਈਟ?
ਓਕੇ
ਸੋ ਸੋ ਲੋਕ ਜਿਹੜੇ ਹੈਗੇ ਆ, ਇਹਨਾਂ ਦੀਆਂ ਦੋਨਾਂ ਪਾਰਟੀਆਂ ਤੋਂ ਹੀ ਬਹੁਤ ਪਰੇਸ਼ਾਨ ਆ, ਰਾਈਟ?
ਓਕੇ, ਤੇ ਕੁਝ ਨਵਾਂ ਚੇਂਜ ਭਾਲਦੇ ਨੇ ਇੱਥੇ ਜੋ ਕੈਨੇਡਾ ਦੇ ਲੋਕ ਹੈਗੇ ਨੇ।
ਹਾਂਜੀ, ਹਾਂਜੀ। Yeah.
ਤੇ ਰੀਸੈਂਟਲੀ ਇੱਕ ਇਹ ਵੀ ਆਪਾਂ ਨੂੰ ਸੁਣਨ ਨੂੰ ਮਿਲਿਆ ਕਿ ਕੁਝ ਕੈਂਡੀਡੇਟਸ ਜਿਨ੍ਹਾਂ ਨੂੰ ਨਾਮਜ਼ਦਗੀ ਨਹੀਂ ਹੋਈ ਹੈਗੀ, ਉਹਨਾਂ ਨੇ ਆਪਣੀ ਪਾਰਟੀ ਚੇਂਜ ਕਰ ਲਈ ਗਈ ਹੈ, ਕੰਜ਼ਰਵੇਟਿਵ ਤੋਂ ਲਿਬਰਲ ਦੇ ਵਿੱਚ ਚਲੇ ਗਏ ਨੇ। ਇਹ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਸੋ ਇਹ ਜਿਵੇਂ ਹੁਣ ਇਹਨਾਂ ਨੇ ਜਿਹੜੀ ਡਰਟੀ ਪੋਲਿਟਿਕਸ ਆ, ਆਪਾਂ ਪਹਿਲਾਂ ਦੇਖਦੇ ਸੀਗੇ, ਇਹਨਾਂ ਨੇ ਉਹ ਇੱਥੇ ਇੰਪੋਰਟ ਸ਼ੁਰੂ ਕਰ ਦਿੱਤੀ। They started importing the those kind of politics in this country. Number ਇੱਕ ਤਾਂ ਇਹ ਹੈ ਵੀ ਜੇ ਤੁਸੀਂ ਉਹ ਜਿਹੜੇ ਜਿਹੜੇ ਕੈਂਡੀਡੇਟਸ ਨੂੰ ਜੌਬ ਨਹੀਂ ਮਿਲੀ, ਦੋ ਟਿਕਟ ਨਹੀਂ ਮਿਲੀ, ਦੋ ਵੀਕ ਤੱਕ ਤਾਂ ਉਹ ਪਾਰਟੀ ਦੇ ਵਿੱਚ ਕਹਿੰਦੇ ਸੀ ਸਾਡੀਆਂ ਆਹ ਪਾਲਿਸੀਜ਼, ਆਹ ਪਾਲਿਸੀਜ਼। ਸੋ ਮੈਂ ਅੱਗੇ ਵੀ ਇਹ ਕਹਿਣਾ ਹੁੰਦਾ ਵੀ ਥੋੜਿਆਂ ਨੂੰ ਛੱਡ ਕੇ ਸਾਰੇ ਇਹ ਜੌਬ ਲੱਭਣ ਵਾਸਤੇ ਪੋਲਿਟਿਕਸ ਚ ਆਉਂਦੇ ਆ। ਇਹ ਅਨਐਮਪਲੋਇਡ ਲੋਕ ਆ। ਇਹਨਾਂ ਇਹਨਾਂ ਦਾ ਕੋਈ ਏਜੰਡਾ ਨਹੀਂ ਹੈਗਾ ਲੋਕਾਂ ਦੇ ਮਸਲੇ ਰਿਜ਼ੋਲਵ ਕਰਨ ਦਾ, ਹੋਰ ਕਰਨ ਦਾ। ਇਹਨਾਂ ਨੇ ਜਿਹੜੀ ਇਵੈਂਟ ਕੀਤੀ ਆ, ਪਹਿਲਾਂ ਤਾਂ ਇਹ ਗੱਲ ਆ ਵੀ ਜਿਹੜੀ ਤੁਸੀਂ ਪਾਰਟੀ ਨਾਲ ਇੰਨੇ ਚਿਰ ਤੇ ਜੁੜੇ ਹੋ ਨਾ, ਉੱਥੇ ਦੀ ਤੁਸੀਂ ਜੇ ਤੁਸੀਂ ਨਹੀਂ ਟਿਕਟ ਮਿਲੀ, ਤੁਸੀਂ ਨੰਬਰ ਇੱਕ ਆ ਵੀ ਤੁਸੀਂ ਜੇ ਤੁਸੀਂ ਹੈਪੀ ਨਹੀਂ ਹੈਗੇ ਤਾਂ ਤੁਸੀਂ ਆਪਦੀ ਪਾਰਟੀ ਦੀ ਇਵੈਂਟ ਕਰੋ, ਉਹਨੂੰ ਤੁਸੀਂ ਕਹੋ ਵੀ ਸਾਡੀਆਂ ਕੰਪਨੀ ਦੇ ਸਾਡੀ ਪਾਰਟੀ ਦੇ ਵਿੱਚ ਆਹ ਚੀਜ਼ਾਂ ਗਲਤ ਹੋ ਰਹੀਆਂ, ਤੁਸੀਂ ਇਹਨੂੰ ਫਿਕਸ ਕਰਨ ਦੀ ਕੋਸ਼ਿਸ਼ ਕਰੋ। ਜਿਵੇਂ ਸੇਮ ਚੀਜ਼ ਹੋ ਗਈ, ਜੇ ਹੁਣ ਤੁਹਾਡੇ ਵਾਸ਼ਰੂਮ ਲੀਕ ਕਰ ਗਿਆ, ਤੁਸੀਂ ਇਹ ਥੋੜਾ ਹੁੰਦਾ ਵੀ ਵਾਸ਼ਰੂਮ ਨੂੰ ਅ, ਅ, ਆਪਦੇ ਵਾਸ਼ਰੂਮ ਨੂੰ ਭੰਨ ਤੋੜ ਕੇ ਤੇ ਨੇਬਰ ਦਾ ਵਾਸ਼ਰੂਮ ਯੂਜ਼ ਸ਼ੁਰੂ ਸ਼ੁਰੂ ਕਰ ਦਿਓ ਯੂਜ਼ ਕਰਨਾ। ਇਹ ਸੇਮ ਚੀਜ਼ ਹੁੰਦੀ ਹੈ ਵੀ ਤੁਸੀਂ ਇਹਨੂੰ ਫਿਕਸ ਕਰੋ।
ਸੋ ਉਵੇਂ ਲਿਬਰਲ ਨੇ ਵੀ ਬਹੁਤ ਬਹੁਤ ਗਲਤ ਇਹ ਐਨਕਰੇਜਮੈਂਟ ਕੀਤੀ ਵੀ ਤੁਸੀਂ ਇੱਧਰੋਂ ਛੱਡ ਕੇ ਇੱਧਰ ਆ ਜਾਓ। ਉਹਨਾਂ ਨੇ ਰੈਲੀ ਕਰਕੇ ਇਹਨਾਂ ਦੇ ਹ- ਗਲਾਂ ਦੇ ਵਿੱਚ ਹਾਰ ਪਾ ਕੇ ਇੱਧਰ ਲੈ ਕੇ ਆਂਦੇ, ਰਾਈਟ? ਵੀ ਕੀ ਜਿਹੜੇ ਦੋ ਤਿੰਨ ਬੰਦਿਆਂ ਨੂੰ ਟਿਕਟ ਨਹੀਂ ਮਿਲੀ, ਕੀ ਇਹੀ ਲੋਕ ਜਿਹੜੇ ਹੈਗੇ ਆ ਕਮਿਊਨਿਟੀ ਦੇ ਏਜੰਡਾਜ਼ ਨੂੰ ਫਾਰਵਰਡ ਕਰ ਸਕਦੇ ਆ? ਵੀ ਤੁਸੀਂ ਆਪਦੀ ਪੋਲਿਟਿਕਸ ਦੇ ਉੱਤੇ, ਤੁਸੀਂ ਆਪਦੀਆਂ ਪਾਲਿਸੀ ਤੇ ਦੱਸੋ, ਕੰਮ ਕਰਨਾ ਸੀ, ਆਹ ਕਰਨਾ। ਤੁਸੀਂ ਪਿਛਲੇ ਦਸ ਸਾਲ ਤੋਂ ਸਿਸਟਮ ਨੂੰ ਡਿਸਟਰੋਏ ਕੀਤਾ, ਫਿਰ ਤੁਸੀਂ ਉਹ ਉਹ ਦਲ ਬਦਲੂ ਜਿਹੜੇ ਲੋਕ ਆ ਇੱਧਰ ਲਿਆ ਕੇ ਤੁਸੀਂ ਉਹਨਾਂ ਨੂੰ ਐਨਕਰੇਜ ਕਰਦੇ ਹੋ। ਮੈਂ ਤੁਹਾਨੂੰ ਗਾਰੰਟੀ ਕਰਦਾ, ਜਿਹੜੇ ਦਲ ਬਦਲੂ ਲੋਕ ਆਏ ਆ ਇੱਧਰ ਦੋ ਚਾਰ ਜਾਣੇ, ਇਹਨਾਂ ਨੇ ਨੰਬਰ ਇੱਕ ਤਾਂ ਇਹਨਾਂ ਨੂੰ ਚਾਹੀਦਾ ਸੀ ਆਪਦੀ ਕੰਜ਼ਰਵੇਟਿਵ ਦੀ ਮੈਂਬਰਸ਼ਿਪ ਕੈਂਸਲ ਕਰਦੇ, ਦੂਜੇ ਪਾਸੇ ਪਾਰਟੀ ਦੀ ਮੈਂਬਰਸ਼ਿਪ ਲੈਂਦੇ ਜਿਹੜੀ ਪਾਰਟੀ 'ਚ ਇਹ ਬਲੀਵ ਕਰਦੇ ਆ।
ਜੀ।
ਸੋ ਸੋ ਇਹਨਾਂ ਨੂੰ ਮੈਂ ਤੁਹਾਨੂੰ ਗਾਰੰਟੀ ਕਰਦਾ, ਇਹ ਚੈੱਕ ਕਰੋ ਇਹਨਾਂ ਦੀ ਬੈਕਗ੍ਰਾਉਂਡ ਵੀ ਇਹਨਾਂ ਨੇ ਮੈਂਬਰਸ਼ਿਪ ਕੈਂਸਲ ਕਰਾਈ ਹੈ ਜਾਂ ਨਹੀਂ, ਦੂਜੇ ਪਾਸੇ ਲਈ ਹੈ ਜਾਂ ਨਹੀਂ ਲਈ। They have not done anything. ਉੱਥੇ ਹੁਣ ਮੈਂ ਤਾਂ ਗਿਆ ਨਹੀਂ ਗਾ ਕਿਉਂਕਿ ਆਪਾਂ ਤਾਂ I'm not interested in the politics of party politics. So ਇਹ ਇਹ ਤਾਂ ਇੱਕ ਪ੍ਰਾਈਵੇਟ ਕਲੱਬ ਹੁੰਦੇ ਆ, ਹਨਾ?
ਜੀ।
ਇਹਨਾਂ ਨੇ ਜਿਹੜਾ ਇਹ ਕੀਤਾ ਗੁਰਜੀਤ ਜੀ, ਅਹ, ਉੱਥੇ ਸੱਤ ਕੈਂਡੀਡੇਟ ਆਏ, ਛੇ ਬਰੈਂਪਟਨ ਦੇ, ਇੱਕ ਮਿਲਟਨ ਤੋਂ, ਜਿਹੜੇ ਲਿਬਰਲ ਦੇ ਕੈਂਡੀਡੇਟ ਸੀਗੇ। ਹਰੇਕ ਕੈਂਡੀਡੇਟ ਆਪਦੇ ਨਾਲ ਪੰਜਾਹ ਤੋਂ ਪਚਵੰਜਾ ਲੋਕ ਲੈ ਕੇ ਆਇਆ ਨਾਲ ਆਪਦੇ ਵਲੰਟੀਅਰਸ, ਤੇ ਇਕੱਠ ਸ਼ੋਅ ਕੀਤਾ ਤਿੰਨ ਸੌ ਚਾਰ ਸੌ ਦਾ। ਜੇ ਤੁਸੀਂ ਕਹੋ ਵੀ ਉਹ ਜਿਹੜੇ ਬੰਦੇ ਦਲ ਬਦਲੂ ਇੱਧਰ ਆਏ ਆ, ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਟੀਮ ਵਲੰਟੀਅਰ ਸੀਗੇ ਜਾਂ ਹੋਰ, ਉਹ ਨਹੀਂ ਆਇਆ ਕੋਈ। ਸਿਰਫ ਉਹ ਦੋ ਚਾਰ ਬੰਦਿਆਂ ਨਾਲ ਇਹ ਪੋਲਿਟਿਕਸ ਚੇਂਜ ਨਹੀਂ ਹੁੰਦੀ। This is a very bad, ਇਹਨਾਂ ਨੇ ਐਗਜ਼ਾਮਪਲ ਸੈੱਟ ਕੀਤੀ ਹੈ। ਸਪੈਸ਼ਲੀ ਲਿਬਰਲ ਨੇ ਵੀ ਇਹ ਬੈਡ ਸੈਟਅਪ ਕਰ ਦਿੱਤੀ ਐਗਜ਼ਾਮਪਲ ਵੀ ਅਸੀਂ ਬਾਹਰੋਂ ਇੰਪੋਰਟ ਕਿਵੇਂ ਕਰਦੇ ਆ। ਲਿਬਰਲ ਤਾਂ ਵੈਸੇ ਹੀ ਗਲਤ ਚੀਜ਼ਾਂ ਇੰਪੋਰਟ ਕਰਨ ਦੇ ਵਿੱਚ ਪਾਪੂਲਰ ਆ ਵੀ ਅਹ, ਜਿਵੇਂ ਜਿੰਨਾ ਕ੍ਰਾਈਮ ਇੰਪੋਰਟ ਕਰਦੇ ਆ ਜਾਂ ਹੋਰ ਬਾਹਰੋਂ ਅਹ, ਸਪੋ- ਅਹ, ਦੂਜਾ ਸਪਾਊਸਲ ਵੀਜ਼ਾ ਇੰਪੋਰਟ ਕਰਦੇ ਆ, ਉਹ ਜਿਹੜੀ ਅਮ, ਪਿੱਛੇ ਬੈਕ ਹਿਸਟਰੀ ਨਹੀਂ ਚੈੱਕ ਕਰਦੇ, ਵਿਜ਼ਟਰ ਨੂੰ ਇੱਥੇ ਇੰਪੋਰਟ ਕਰਦੇ। Liberals are known for that. So now ਉਹਨਾਂ ਨੇ ਆਪਣੀਆਂ ਹੱਦਾਂ ਪਾਸ ਕਰ ਦਿੱਤੀਆਂ। ਜਿਵੇਂ ਮੈਂ ਤੁਹਾਨੂੰ ਕਹਿਣਾ ਨਾ ਵੀ ਜਿਹੜੀ democracy does not mean you vote every four year. Democracy means actioncracy. Democracy means docracy. Democracy means people first. Democracy means you take care of the people around you. Democracy means patriotism.
ਜੀ।
ਦ- ਤੇ ਤੁਸੀਂ ਦੇਸ਼ ਦੀ ਆਪਦੀ ਅ, ਧਿਆਨ ਰੱਖੋ, ਆਪਦੇ ਨੇਬਰਹੁੱਡ ਦਾ ਧਿਆਨ ਰੱਖੋ, to help each other. Democracy means if there is somebody is committing the crime, your responsibility is to inf- uh, inform to the authorities. ਸੋ ਇਹ ਇਹਨਾਂ ਦੇ ਵਿੱਚ ਕੋਈ ਪੈਟਰੀਅਟਿਜ਼ਮ ਨਹੀਂ ਹੈਗਾ, ਨਾ ਇਹਨਾਂ ਦੇ ਵਿੱਚ ਕੋਈ ਅਹ, ਇਹਨਾਂ ਦੇ ਵਿੱਚ ਕੋਈ ਇੰਟਰਸਟ ਹੈ। These people are just looking for a job, nothing else.
ਜੀ। ਜੀ, ਤੇ ਇਹਨਾਂ ਲਈ ਸਰ, ਜਿਵੇਂ ਕਿ ਤੁਸੀਂ ਆਪਣੀਆਂ ਦੱਸ ਰਹੇ ਹੋ ਕਿ ਕਾਫੀ ਸਾਰੀਆਂ ਪਾਲਿਸੀਜ਼ ਲੈ ਕੇ ਆਏ ਹੋ, ਚਾਲੀ ਤੋਂ ਉੱਪਰ ਪਾਲਿਸੀਜ਼ ਨੇ ਤੁਹਾਡੀਆਂ, ਤਾਂ ਉਹਦੇ ਵਿੱਚੋਂ ਸਭ ਤੋਂ ਵਧੀਆ ਪਾਲਿਸੀ ਜੋ ਲੋਕਾਂ ਨੂੰ ਪਸੰਦ ਆ ਰਹੀ ਹੈ, ਉਹ ਕੀ ਦੱਸਣਾ ਚਾਹੋਗੇ?
ਦੇਖੋ, ਜਿਹੜੀਆਂ ਸਾਡੀਆਂ ਸਾਰੀਆਂ ਪਾਲਿਸੀਜ਼ ਆ, ਉਹ ਨੰਬਰ ਇੱਕ ਅਸੀਂ ਬਹੁਤ ਸੋਚ ਸਮਝ ਕੇ ਲਿਖੀਆਂ ਨੇ।
ਜੀ।
ਤੇ ਬਾਕੀ ਐ ਵੀ ਸਾਡੀ ਜਿਹੜੀ ਇੱਕ ਇੱਕ ਪਾਲਿਸੀ ਦਾ ਚਾਲੀ ਪੰਜਾਹ ਹਜ਼ਾਰ ਵਿਊ ਹੋ ਰਿਹਾ ਜਦੋਂ ਅਸੀਂ ਉਹਨੂੰ ਵੀਡੀਓ ਨੂੰ ਲਾਂਚ ਕਰਦੇ ਆ।
ਜੀ ਜੀ ਜੀ
ਸੋ ਜਿਵੇਂ ਅਸੀਂ ਅੱਜ ਵੀਡੀਓ ਇੱਕ ਜਿਹੜੀ ਪਾਲਿਸੀ ਲਾਂਚ ਕੀਤੀ ਬਈ ਲਾਈਕ ਵੀ ਜਿਹੜਾ ਇੱਥੇ ਕ- ਜਿਹੜਾ ਹਾਊਸਿੰਗ ਕ੍ਰਾਈਸਿਸ ਆ, ਹਾਊਸਿੰਗ ਜਿਹੜਾ ਹੈਗਾ, ਬਾਹਰਲੇ ਕੰਟਰੀ ਜਿਹੜੇ ਇਨਵੈਸਟਰਸ ਹੈਗੇ ਆ ਜਾਂ ਹੋਰ ਆਉਂਦੇ ਆ ਸੁਪਰ ਵੀਜ਼ੇ ਤੇ ਜਾਂ ਵਿਜ਼ਟਰ ਵੀਜ਼ੇ ਤੇ, they should not be allowed to buy any residential property.
Okay.
ਸੋ ਅਸੀਂ ਕਿਹਾ ਵੀ ਇਹ ਜਿਹੜੀ residential property should be accessible to the P Rs plus Canadian citizens, not for people sitting in China or India buying here properties.
Okay.
So ਉਵੇਂ ਜਿਵੇਂ ਸਾਡਾ ਬੇਲ ਰਿਫਾਰਮ ਦਾ ਸੀਗਾ, ਜਿਵੇਂ ਸਾਡੇ ਬਿਜ਼ਨੈਸਸ ਆ ਜਿਹੜੇ ਹੈਗੇ ਆ ਵੀ ਜਿਵੇਂ ਫਰੇਟ ਬਰੋਕਰਸ ਦੀ ਜਿਹੜੀ ਪ੍ਰੋਬਲਮ ਆ, ਫਰੇਟ ਕੈਰੀਅਰ ਦੀ ਦੋ ਲੱਖ ਪੰਜਾਹ ਹਜ਼ਾਰ ਦਾ ਬੌਂਡ ਹੋਣਾ ਚਾਹੀਦਾ, ਤੇ ਜਿਵੇਂ ਜਿਹੜੀ ਜਿਹੜੀ ਕਾਰਗੋ ਥੈਫਟ ਆ, ਕਾਰ ਥੈਫਟ ਆ, ਉਹਦੇ ਵਿੱਚ ਦਸ ਸਾਲ ਦੀ ਲਾਇਸੈਂਸ ਕੈਂਸਲੇਸ਼ਨ ਪਲੱਸ ਦੋ ਸਾਲ ਦਾ minimum mandatory sentencing.
ਜੀ ਜੀ
So we have forty-five policies like student, ਜਿਹੜੇ ਕੈਨੇਡੀਅਨ ਕੈਨੇਡੀਅਨ ਸਟੂਡੈਂਟਸ ਆ, ਜਿਵੇਂ ਹੁਣ ਕੰਜ਼ਰਵੇਟਿਵ ਕਹਿੰਦੀ ਹੈ ਵੀ Canada first. Canada first is one thing, but we need solutions, actions. ਜਿਵੇਂ ਸਾਡੀ ਪਾਲਿਸੀ ਸੀਗੀ ਵੀ ਕੈਨੇਡੀਅਨ ਇੰਡਸਟਰੀ ਨੂੰ, ਆਟੋ ਇੰਡਸਟਰੀ ਨੂੰ ਤੇ ਉਹਨੂੰ ਬਚਾਉਣ ਵਾਸਤੇ, ਦੂਜੀ ਨੂੰ, ਟਰਾਂਸਪੋਰਟੇਸ਼ਨ ਨੂੰ, ਜਿਹੜੇ ਅਸੈਂਬਲਡ ਕਾਰਾਂ ਹੈਗੀਆਂ ਇੱਥੇ ਕੈਨੇਡਾ 'ਚ ਬਿਲਡ ਹੁੰਦੀਆਂ, ਉਹਨਾਂ ਤੇ G S T ਖਤਮ ਕੀਤੀ ਜਾਵੇ ਟਾਈਮ ਬੀਇੰਗ।
ਜੀ। ਜੀ ਜੀ।
ਸੋ ਉਵੇਂ ਸੀਨੀਅਰਸ ਦੀ ਪਾਲਿਸੀਜ਼ ਆ, ਸੋ ਲਾਈਕ ਐਜੂਕੇਸ਼ਨਸ ਬਾਰੇ ਆ ਵੀ ਜਿਹੜੀ ਯੂਨੀਵਰਸਿਟੀਜ਼ ਆ, ਕਾਲਜਸ ਆ, ਜਿਹੜੇ ਇੱਥੇ ਅ, ਬੱਚੇ ਆ, ਜਦ ਜੋ ਭਲਾ ਉਹ ਇੱਥੇ ਕੈਨੇਡੀਅਨ ਬੋਰਨ ਆ ਜਾਂ ਕੈਨੇਡੀਅਨ ਛੋਟੇ ਹੁੰਦੇ ਆਏ ਆ ਜਾਂ ਉਹ ਇੱਥੇ ਦਾ ਸਟੇਟਸ ਆ ਉਹਨਾਂ ਦਾ, ਜਾਂ ਤੁਸੀਂ ਚਲੋ ਬਾਹਰੋਂ ਇੰਟਰਨੈਸ਼ਨਲ ਸਟੂਡੈਂਟ ਇੱਥੇ ਆ ਕੇ ਜਿਨ੍ਹਾਂ ਨੇ ਦੋ ਤਿੰਨ ਸਾਲ ਦੀ ਐਜੂਕੇਸ਼ਨ ਖਤਮ ਕਰ ਲਈ ਆਪਦੀ, ਵੀ ਉਹ ਜਿਹੜੇ ਸਟੂਡੈਂਟਸ ਆ, ਇਹਨਾਂ ਨੂੰ ਯੂਨੀਵਰਸਿਟੀ ਐਂਡ ਕਾਲਜਸ ਨੂੰ ਅਸੀਂ ਕਹਿੰਦੇ ਵੀ ਕੈਪ ਕਰੋ, foreign student not more than ten percent, they should they should not accept foreign students more than ten percent.
Okay.
ਹੁਣ ਕੀ ਹੁੰਦਾ ਹੈ, ਯੂਨੀਵਰਸਿਟੀ ਕਾਲਜ ਦੀ ਗਰੀਡ ਇੰਨੀ ਵੱਧ ਗਈ, ਹੰਡਰਡ ਪਰਸੈਂਟ ਫੋਰਨ ਸਟੂਡੈਂਟ ਭਰ ਦਿੰਦੇ ਆ। ਜਿਹੜੇ ਕੈਨੇਡੀਅਨ ਸਟੂਡੈਂਟਸ ਆ ਇੱਥੋਂ ਦੇ, ਉਹ ਕੀ ਕਰ ਰਹੇ ਆ? ਉਹਨਾਂ ਨੂੰ ਯੂਰਪ ਜਾਣਾ ਪੈਂਦਾ, ਕੈਰੀਬੀਅਨ ਕੰਟਰੀ ਜਾਣਾ ਪੈਂਦਾ, ਯੂ ਐਸ ਜਾਣਾ ਪੈਂਦਾ, ਆਸਟ੍ਰੇਲੀਆ ਜਾਣਾ ਪੈਂਦਾ। ਸੋ ਉਹਨਾਂ ਦੀ ਜਿਹੜੀ ਐਜੂਕੇਸ਼ਨ ਆ, ਉਹ ਪਹਿਲਾਂ ਉੱਥੇ ਜਾਂਦੇ ਆ, ਫਿਰ ਉਹ ਇੱਥੇ ਆ ਕੇ ਪੂਰੀ ਕਰਦੇ ਆ। ਜਿਹੜਾ ਫੋਰਨ ਸਟੂਡੈਂਟ ਇੱਥੇ ਐਜੂਕੇਸ਼ਨ ਲੈਂਦਾ, ਜਾਂ ਤਾਂ ਉਹਨੂੰ ਕੋਈ ਉਹਦਾ ਕੋਈ ਰਾਊਟ ਹੋਣਾ ਚਾਹੀਦਾ ਉਹਨੂੰ ਇੱਥੇ ਪਰਮਾਨੈਂਟ ਕਰਨ ਦਾ।
ਜੀ
ਜੇ ਉਹਨੇ ਇੱਥੋਂ ਐਜੂਕੇਸ਼ਨ ਲੈ ਲਈ, ਬੈਕ ਟੂ ਇੰਡੀਆ ਚਲੇ ਗਿਆ, ਚਾਈਨਾ ਚਲੇ, ਉਹ ਐਜੂਕੇਸ਼ਨ ਦੀ ਜ਼ੀਰੋ ਵੈਲਿਊ ਉਹ ਕੰਟਰੀਆਂ ਦੇ ਵਿੱਚ। ਇਹ ਕ- ਇਹ ਕੰ- ਇਹ ਐਜੂਕੇਸ਼ਨ ਦੀ ਇੱਥੇ ਵੈਲਿਊ ਆ ਬਸ।
ਜੀ
ਸੋ ਅਸੀਂ ਕਹਿੰਦੇ ਆ ਵੀ ਜਿਹੜੀਆਂ ਪਾਲਿਸੀਜ਼ ਆ, ਇਹਨੂੰ ਡਿਫਾਈਨ ਕੀਤਾ ਜਾਵੇ, this is how it should work.
ਜੀ, ਤੇ ਨਾਲੇ ਸਰ, ਜਿੰਨੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੋ ਉਹਨਾਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਮੈਂ, my name is Avi Dhaliwal, ਮੈਂ ਅ, ਜਿਵੇਂ Brampton Chinguacousy Park ਤੋਂ as a federal member parliament election ਲੜ ਰਿਹਾ ਤੇ ਵੀ April ਅਠਾਈ ਨੂੰ ਵੋਟ ਪਾ ਕੇ ਮੈਨੂੰ ਕਾਮਯਾਬ ਕਰੋ। ਪਲੱਸ ਜਿਹੜੀ ਐਡਵਾਂਸ ਪੋਲਿੰਗ ਹੈ, ਇਹ ਹੈਗੀ ਹੈ April eighteenth, nineteenth, twentieth or twenty-first. So I will I can assure you one thing, I'm not running for a job. I can make the difference. I will be raising your voice. ਮੈਂ ਤੁਹਾਨੂੰ ਦੱਸੂਗਾ ਵੀ ਆਹ ਬੰਦਾ ਜਿਹੜਾ ਹੈਗਾ, ਇਹ ਐਸ ਬਿੱਲ ਦਾ ਜਿਹੜਾ ਲੋਕਾਂ ਦਾ ਹ- ਇਹਦੇ ਵਿੱਚ ਹੈਲਪ ਹੋਣੀ ਸੀ, ਇਹਨੇ ਇਹਦੇ ਸਪੋਰਟ ਨਹੀਂ ਕੀਤੀ, ਹੈ ਨਾ? So once again, I'm asking your support, your voice.
and your vote. Together we can get it done. Together we can make Canada safe. Together we can make Canada healthy. Together we can make Canada wealthy. Together we can make small business prosperous. Together we can make all businesses and uh, all the transportation uh, operators successful. So I'm asking you to please vote on April twenty-eighth. There is a saying, like mostly ਕਹਿੰਦੇ ਵੀ ਆਪਣੇ ਜਿਹੜੇ ਸਪੈਸ਼ਲੀ ਪੰਜਾਬੀ ਲੋਕ ਆ, they usually don't go and vote. ਬਹੁਤ ਘੱਟ ਵੋਲਿਊਮ ਚ ਅਸੀਂ ਵੋਟ ਕਰਦੇ ਆ। ਅਸੀਂ ਜਿਹੜਾ ਐਨਾਲਿਸਿਸ ਦੇਖਦੇ ਆ, ਸਾਡੀ ਜਿਹੜੀ VOTING ਆ, ਸਾਰੀ ਟੋਟਲ ਕਾਸਟ ਹੁੰਦੀ ਜਿਹੜੀ ਵੋਟ ਸਾਰੀ ਪੈਂਤੀ ਤੋਂ ਚਾਲੀ ਪਰਸੈਂਟ ਹੁੰਦੀ ਹੈ। We should bring it to up to hundred percent. So once again, I ਮੈਂ ਕਹਿਣਾ ਚਾਹੁੰਦਾ ਵੀ God bless all of you guys and God bless Canada. Thank you.
ਜੀ, thank you so much sir, ਆਪਣੇ ਵਿਚਾਰ ਤੇ ਆਪਣੀਆਂ ਪਾਲਿਸੀ ਸਾਰਿਆਂ ਨਾਲ ਸਾਂਝੀਆਂ ਕਰਨ ਦੇ ਲਈ।
Thank you.
ਤਾਂ ਇਹ ਸੀ ਅੱਜ ਦੀ ਸਾਡੀ ਇੰਟਰਵਿਊ, ਜਿਸ ਦੇ ਵਿੱਚ ਗੱਲਬਾਤ ਕੀਤੀ ਕੈਨੇਡਾ ਦੇ ਵਿੱਚ ਫੈਡਰਲ ਇਲੈਕਸ਼ਨਸ ਹੋ ਰਹੀਆਂ ਨੇ ਤੇ ਉਸ ਦੇ ਵਿੱਚ ਜੋ ਕੈਂਡੀਡੇਟ ਖੜੇ ਹੋਏ ਨੇ ਐਵੀ ਧਾਲੀਵਾਲ ਜੀ, ਉਹਨਾਂ ਦੀਆਂ ਪਾਲਿਸੀਜ਼ ਦੇ ਉੱਤੇ ਚਾਨਣਾ ਪਾਇਆ ਉਹਨਾਂ ਨੇ ਤੇ ਉਹਨਾਂ ਦੇ ਵੱਲੋਂ ਹੋਰ ਕੀ ਕੁਝ ਕੀਤਾ ਜਾਵੇਗਾ ਕਮਿਊਨਿਟੀ ਦੇ ਲੋਕਾਂ ਦੇ ਲਈ, ਇਹ ਸਭ ਕੁਝ ਤੁਹਾਡੇ ਨਾਲ ਸਾਂਝਾ ਕੀਤਾ। ਉਮੀਦ ਹੈ ਤੁਹਾਨੂੰ ਅੱਜ ਦੀ ਗੱਲਬਾਤ ਚੰਗੀ ਲੱਗੀ ਹੋਵੇਗੀ। ਅੱਜ ਦੇ ਇੰਟਰਵਿਊ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।